shmadan.
Radio Punjab Today ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਮੇਰੇ ਕੰਨੀ ਯਾਨੀ ਕਿ swaran danewalia ਕੰਨੀ ਪਿਆਰ ਭਰੀ ਸਤਿ ਸ੍ਰੀ ਅਕਾਲ, ਖੁਸ਼ਾਮਦੀਦ। ਮੈਂ ਗੁਜ਼ਾਰਿਸ਼ ਕਰਦਾ ਕਿ ਜਿਹੜੇ ਵੀਰ ਇਸ ਵਕਤ ਸਾਡੇ ਨਾਲ ਜੁੜੇ ਨੇ ਉਹ YouTube channel Radio Punjab Today ਦਾ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਇਸ ਤੋਂ ਇਲਾਵਾ ਐਪ ਨੂੰ ਵੱਧ ਤੋਂ ਵੱਧ ਜਿੰਨਾ ਹੋ ਸਕੇ ਵਿਹਲਾ ਸਮਾਂ ਮਿਲੇ ਤੁਸੀਂ ਐਪ ਨੂੰ ਵੀ ਜਿਹੜਾ ਪਲੀਜ਼ ਯੂਜ਼ ਕਰਿਆ ਕਰੋ ਜੀ। ਪ੍ਰੋਗਰਾਮ ਦਾ ਆਗਾਜ਼ ਕਰਦੇ ਢਿੱਲੋਂ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਪਰ ਢਿੱਲੋਂ ਸਾਹਿਬ, ਆ ਜਿਹੜਾ ਇਹ ਵੀ ਚਰਚਾ ਕਰੀਏ ਫਿਰ ਆਪਾਂ, ਹੁਣ ਕਹਿੰਦੇ police ਵੀ ਸਖਤ ਹੋ ਗਈ, ਕਹਿੰਦੇ ਇੱਕ ਕਿਸਾਨ ਤੋਂ ਕਹਿੰਦੇ ਕੋਈ ਪੰਜਾਹ ਹਜ਼ਾਰ ਰੁਪਏ ਦੀ ਰਿਸ਼ਵਤ ਲੈ ਲਈ ਸੀ police ਨੇ, ਕਹਿੰਦੇ ਕਹਿੰਦੇ ਤੇ ਵੀ ਤੈਨੂੰ ਤਾਂ ਛੱਡਾਂਗੇ ਪੈਸੇ ਦੇ, ਪਰ ਹੁਣ ਕਹਿੰਦੇ ਇਹਨਾਂ ਨੂੰ ਘਰੇ ਭੇਜਤਾ ਜੀ, ਕਹਿੰਦੇ ਜਾਓ ਭਾਈ ਹੁਣ ਤੁਸੀਂ ਨਾ ਇਹ ਪੰਜਾਹ ਹਜ਼ਾਰ ਨਾਲ ਜ਼ਿੰਦਗੀ ਨਿਭਾਓ ਫਿਰ।
ਨਹੀਂ, ਅਸਲ ਦੇ ਵਿੱਚ ਇੱਕ ਬੜੀ ਅਜੀਬ ਕਿਸਮ ਦੀ ਗੱਲ ਹੈ, ਇਹ ਕਿਤੇ ਉਂਝ ਨਹੀਂ ਹੈ ਕਿ ਕਿਸਾਨ ਫੜ ਲਿਆ ਸੀ, ਕਿਸਾਨ ਦਾ ਕੋਈ ਕਸੂਰ ਸੀ।
ਹਾਂ ਹਾਂ
ਜਿਹੜਾ ਬੰਦਾ ਕਸੂਰਵਾਰ ਹੁੰਦਾ ਹੈ, ਕਸੂਰਵਾਰ ਨੂੰ ਛੱਡਣ ਬਦਲੇ ਉਹਨੂੰ ਕੋਈ ਰਿਆਇਤ ਦੇਣ ਵੇਲੇ police ਪੈਸੇ ਲੈਂਦੀ ਹੈ ਤੇ ਉਹਨੂੰ ਚੁੱਭਦੇ ਵੀ ਨਹੀਂ, ਉਹ ਦਿੰਦਾ।
ਜੀ ਜੀ, ਹੂੰ ਹੂੰ
ਲੇਕਿਨ ਇੱਥੇ ਤਾਂ ਸਾਰਾ ਕੁਝ ਹੀ ਹੋਰ ਹੋਇਆ ਅਸਲ ਦੇ ਵਿੱਚ ਇਹ ਕੀ ਹੋਇਆ ਕਿ police ਨੇ ਪਿਛਲੇ ਦਿਨਾਂ ਦੇ ਵਿੱਚ ਇੱਕ ਸਮਗਲਰ ਹੈ ਕੋਈ, ਉਹਨਾਂ ਦੀ ਆਪਦੀ ਭਾਸ਼ਾ 'ਚ, ਸਾਡੀ ਨਹੀਂ ਉਹ ਕਹਿੰਦੇ ਹੈ, ਉਹਨਾਂ ਦੀ ਭਾਸ਼ਾ 'ਚ ਕਹਿੰਦੇ ਜੀ ਅਸੀਂ ਸਮਗਲਰ ਫੜ ਲਿਆ ਸੀ ਚੌਦਾਂ ਜੁਲਾਈ ਨੂੰ, ਨਾਂ ਸੀ ਉਹਦਾ ਮੇਜਰ ਸਿੰਘ ਉਹਨੂੰ ਤਾਂ ਕਹਿੰਦੇ ਲਿਆ ਸੀ ਫੜ।
ਜੀ। ਵਧੀਆ, ਹੂੰ ਹੂੰ ਜੀ, ਹੂੰ ਹੂੰ
ਉਹਦਾ ਇੱਕ ਨਾਲ ਦਾ ਸਾਥੀ ਸੀ ਗੁਰਵਿੰਦਰ ਸਿੰਘ, ਉਹ ਕਹਿੰਦੇ ਹੋ ਗਿਆ ਫਰਾਰ, ਤੇ ਇਹ ਉਹਨਾਂ ਨੇ ਜੀ ਐਫ ਆਈ ਆਰ ਦੇ ਵਿੱਚ ਦਰਜ ਕਰ ਲਿਆ ਆਪਦੇ ਥਾਣੇ 'ਚ।
ਜੀ। ਹੂੰ ਹੂੰ
ਫਿਰ ਉਹ ਕਹਿੰਦੇ ਵੀ ਗੁਰਵਿੰਦਰ ਸਿੰਘ ਨੂੰ ਬਤੌਰ ਮੁਲਜ਼ਮ ਦਰਜ ਤਾਂ ਕਰ ਲਿਆ ਸ਼ਾਮਲ ਕਰ ਲਿਆ, ਤੇ ਫੜਿਆ ਉਹ ਗਿਆ ਨਹੀਂ।
ਜੀ, ਹੂੰ ਹੂੰ
ਉੱਪਰੋਂ ਉੱਪਰੋਂ ਅਫਸਰ ਵੀ ਕਹਿੰਦੇ ਭਾਈ ਫੜੋ ਫਿਰ ਮੁਲਜ਼ਮ ਕਿਉਂ ਫਿਰਦਾ। ਫਿਰ ਜੀ police ਫੜਨ ਵਾਸਤੇ ਤੁਰ ਪਈ।
ਅੱਛਾ ਜੀ।
ਔਰ ਇਹ ਮਾਝੇ ਦੀ police ਸੀ, ਪੱਟੀ ਥਾਣੇ ਦੀ, ਤਰਨ ਤਾਰਨ ਦੀ, ਤੇ ਉਹ ਹੱਦਾਂ ਬੰਨੇ ਟੱਪ ਗਈ ਹੱਦਾਂ ਬੰਨੇ ਤਾਂ ਵੈਸੇ police ਟੱਪਦੀ ਰਹਿੰਦੀ ਹੈ ਹਮੇਸ਼ਾ, ਉਹ ਹੱਦਾਂ ਬੰਨੇ ਆਪਦਾ ਜ਼ਿਲ੍ਹਾ ਹੀ ਟੱਪ ਗਏ, ਫਿਰੋਜ਼ਪੁਰ ਜ਼ਿਲ੍ਹੇ 'ਚ ਵੜ ਗਏ।
ਹੂੰ ਜੀ। ਹੂੰ ਹੂੰ
ਤੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਜੀ ਉਹਨਾਂ ਨੇ ਫਿਰ ਇੱਕ ਕਿਸਾਨ ਵਿਚਾਰਾ ਜਿਹੜਾ ਵਾ ਕੰਮ ਧੰਦਾ ਕਰਨ ਵਾਲਾ ਬੰਦਾ ਸੀ ਬਾਹੀਬਾਨ, ਉਹਨੂੰ ਜਾ ਕਾਬੂ ਕੀਤਾ।
ਜੀ,
ਉਸ ਕਿਸਾਨ ਦਾ ਨਾਂ ਜੀ ਹਰਪਿੰਦਰ ਸਿੰਘ।
ਹੂੰ ਹੂੰ
ਹਰਪਿੰਦਰ ਸਿੰਘ ਨੂੰ ਲਿਆ ਕੇ ਜੀ ਨਾਲ ਤਾਂ ਕੀਤਾ ਟੌਰਚਰ ਤੇ ਨਾਲੇ ਦਿੱਤਾ ਪੱਟੀ ਦੀ ਹਵਾਲਾਤ 'ਚ।
ਜੀ, ਹੂੰ ਹੂੰ
ਚੱਲ ਕਹਿੰਦੇ ਅੰਦਰ। ਉਹ ਬੈਠਾ ਰਿਹਾ। ਅਖੀਰ ਉਹ ਕਹਿੰਦਾ ਵੀ ਮੇਰਾ ਕਸੂਰ ਕੀ ਹੈ? ਕਹਿੰਦੇ ਕਸੂਰ ਤੇਰਾ ਕੋਈ ਨਹੀਂ।
ਜੀ।
ਕਹਿੰਦਾ ਜੀ ਫਿਰ ਮੈਨੂੰ ਛੱਡ ਦਿਓ। ਕਹਿੰਦੇ ਵਾਹ ਤੇਰੇ, ਐਂ ਕਿਵੇਂ ਛੱਡ ਦਈਏ, ਕੋਈ ਮਾੜਾ ਮੋਟਾ ਕਰ ਸਿਲਸਿਲਾ ਰੁਪਈਆ ਜੀ ਤੋਂ ਫਿਰ ਲੱਖ ਮੰਗ ਰਿਹਾ।
ਹੂੰ ਹੂੰ ਜੀ।
ਉਹ ਕਹਿੰਦਾ ਜੀ ਲੱਖ ਰੁਪਈਏ ਵਾਲੀ ਗੱਲ ਤਾਂ ਹੈ ਨਹੀਂ।
ਹੂੰ ਹੂੰ
ਕਹਿੰਦੇ ਜਿਵੇਂ ਮਰਜ਼ੀ ਕਰ, ਨਹੀਂ ਲੱਖ ਰੁਪਈਆ ਦਿੰਦਾ ਤੈਨੂੰ ਫਿਰ ਪਰਚਾ ਪਾ ਦਿਆਂਗੇ।
ਜੀ।
ਪਰਚਾ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਨਸ਼ੇ ਵਾਲਾ ਪਾ ਕੇ ਨਸ਼ਈ ਹੋ ਜਾਂਦੀ ਹੈ।
ਉਹਦੀ ਪਾ ਦਿੰਦਾ, ਹੂੰ ਹੂੰ
ਚਲੋ ਜੀ ਉਹਨੇ ਘਰਦਿਆਂ ਨਾਲ ਗੱਲਬਾਤ ਕੀਤੀ ਤੇ ਸੌਦਾ ਹੋ ਗਿਆ ਜੀ ਫਿਰ ਪੰਜਾਹ ਹਜ਼ਾਰ ਰੁਪਈਏ 'ਚ।
ਹੂੰ ਹੂੰ
ਪੰਜਾਹ ਹਜ਼ਾਰ ਰੁਪਈਏ ਦੇ ਵਿੱਚ ਜੋ ਸੌਦਾ ਹੋ ਗਿਆ ਇਹ ਜੀ ਫਿਰ ਪੰਜਾਹ ਹਜ਼ਾਰ ਰੁਪਈਆ ਜਿਹੜੇ ਉੱਥੋਂ ਦੇ ਐਸ ਐਚ ਓ ਹੈ ਉਸ ਥਾਣੇ ਦੇ, ਹੁਣ ਤਾਂ ਖੈਰ ਉਹ ਸਾਬਕਾ ਹੋ ਗਏ, ਆਪਣੇ ਦੇ ਪੱਟੀ ਦੇ ਪ੍ਰੀਤਿੰਦਰ ਸਿੰਘ ਉਹਨਾਂ ਦਾ ਗਨਮੈਨ ਸੀ ਜੀ ਇੱਕ ਹੌਲਦਾਰ।
ਹੂੰ ਹੂੰ ਜੀ,
ਉਹ ਕਹਿੰਦਾ ਵੀ ਲਿਆਓ, ਤੇ ਪੰਜਾਹ ਹਜ਼ਾਰ ਰੁਪਈਆ ਉਹਨੇ ਫੜ ਲਿਆ।
ਹੂੰ ਹੂੰ
ਪੰਜਾਹ ਹਜ਼ਾਰ ਰੁਪਈਆ ਲੈ ਤਾਂ ਲਿਆ, ਪਰ ਉਹ ਕਹਿੰਦੇ ਉਹਦੇ ਜੱਟ ਮਚਲਾ ਖੁਦਾ ਨੂੰ ਲੈ ਕੇ ਚੋਰ।
ਜੀ, ਚੋਰ।
ਉਹ ਜੱਟ ਨੂੰ ਵੀ ਪਤਾ ਸੀ ਵੀ ਮੈਨੂੰ ਇਹਨਾਂ ਨੇ ਊਂ ਹੀ ਬੰਨੇਠਿਆ ਵੈ, ਤੇ ਉਹਦੇ ਪਰਿਵਾਰ ਨੇ ਪਹਿਲਾਂ ਹੀ ਬੰਦੋਬਸਤ ਕਰ ਲਿਆ ਸੀ।
ਹੂੰ ਹੂੰ ਜੀ,
ਉਹਨਾਂ ਨੇ ਜੀ ਫਿਰ ਸੀ I S ਆਪਣਾ ਵਿਜੀਲੈਂਸ ਵਾਲਿਆਂ ਨਾਲ ਗੱਲਬਾਤ ਕਰ ਲਈ ਸੀ ਜੀ, ਅਸੀਂ ਹੌਲਦਾਰ ਸਾਹਿਬ ਨੂੰ ਦੇਣੇ ਆ ਪੈਸੇ, ਗਨਮੈਨ ਸਾਹਿਬ ਦੇ ਤੇ ਜਾਣੇ ਐਸ ਐਚ ਓ ਕੋਲੇ ਹੈ।
ਗੰਢ ਧੁੱਪ ਕਰ ਲਈ, ਹੂੰ ਹੂੰ
ਜਦੋਂ ਉਹਨੇ ਪੈਸੇ ਲਏ ਤੇ ਉਹਨਾਂ ਜੀ ਡੁੰਗ ਲਿਆ ਨਾਲ ਦੀ ਨਾਲ ਹੀ, ਬੁੱਚ ਲਿਆ ਉੱਥੋਂ, ਬੁੱਚ ਕੇ ਡੁੰਗ ਕੇ ਤੇ ਉਹਦੇ ਤੇ ਪਰਚਾ ਦਿੱਤਾ।
ਹੂੰ ਹੂੰ
ਜਦੋਂ ਪਰਚਾ ਦਿੱਤਾ ਫਿਰ ਬਦਨਾਮੀ ਹੋ ਗਈ ਜੀ ਵੀ police ਐਂ ਕਰਦੀ ਹੈ, ਪੈਸੇ ਲੈਣ ਵਾਸਤੇ ਲੋਕਾਂ ਨੂੰ ਚੱਕੀ ਜਾਂਦੀ ਹੈ ਤੇ ਪੈਸੇ ਲੈ ਲੈ ਕੇ ਛੱਡੀ ਜਾਂਦੀ ਹੈ।
ਜੀ
ਆ ਵਿਜੀਲੈਂਸ ਤਾਂ ਕੋਈ ਪਾਕਿਸਤਾਨ ਦੀ ਨਹੀਂ, ਵੀ Punjab police ਦੀ ਹੈ।
ਹੂੰ ਹੂੰ
ਤੇ ਵਿਜੀਲੈਂਸ ਵਾਲਿਆਂ ਨੇ ਫੜ ਲਿਆ, ਫੇਰ ਜੀ ਹੱਥਾਂ ਪੈਰਾਂ ਦੀ ਪੈ ਗਈ police ਵਾਲਿਆਂ ਨੂੰ।
ਜੀ।
ਜਿਹੜੇ ਤੁਹਾਨੂੰ ਪਤਾ ਵੀ ਇਹ ਪੱਟੀ ਥਾਣਾ ਜਿਹੜਾ ਬਾਰਡਰ ਰੇਂਜ ਪੈਂਦਾ, ਤੇ ਬਾਰਡਰ ਰੇਂਜ ਦੇ ਜਿਹੜੇ ਆਈ ਜੀ ਅੱਜ ਕੱਲ੍ਹ ਰੇਂਜ ਦੇ, ਉਹ ਹੈ ਜੀ ਸੁਰਿੰਦਰਪਾਲ ਸਿੰਘ ਪਰਮਾਰ।
ਹੂੰ ਹੂੰ ਜੀ, ਅੱਛਾ ਜੀ।
ਸੁਰਿੰਦਰਪਾਲ ਸਿੰਘ ਪਰਮਾਰ ਨੂੰ ਪਤਾ ਲੱਗਿਆ ਵੀ ਹੁਣ ਇਹਦਾ ਕਰੀਏ ਕੀ, ਤੇ ਦਰਸ਼ਨ ਸਿੰਘ ਮਾਨ ਡੇਹਲੋਂ ਤੋਂ ਮਾਨ ਬਣੇ ਉਹ ਉਹਨੂੰ ਵੀ ਕਹਿੰਦੇ ਵੀ ਦੱਸ ਕੀ ਕਰੀਏ।
ਜੀ,
ਉਹ ਕਹਿੰਦਾ ਜੀ ਮੈਨੂੰ ਤਾਂ ਦੱਸਿਆ ਹੀ ਨਹੀਂ ਇਹਨਾਂ ਨੇ ਕਿ ਇਹ ਬੰਦਾ ਫੜੀ ਬੈਠੇ।
ਹਾਂ
ਫਿਰ ਦਵਾ ਦਵ ਹਿਸਾਬ ਕਿਤਾਬ ਕੀਤਾ ਜੀ, ਲਿਖਤ ਪੜਤ ਕੀਤੀ, ਤੇ ਕੱਲ ਫਿਰ ਐਤਵਾਰ ਨੂੰ ਉਚੇਚਾ ਦਫ਼ਤਰ ਲਾਇਆ।
ਹੂੰ ਹੂੰ ਜੀ ਹੂੰ
ਉਚੇ ਉਚੇਚਾ ਦਫ਼ਤਰ ਲਾ ਕੇ ਜੀ ਫਿਰ ਕੱਲ ਬਰਖਾਸਤਗੀ ਦੇ ਆਰਡਰ ਜਾਰੀ ਕੀਤੇ।
ਜੀ।
ਪ੍ਰੀਤਿੰਦਰ ਸਿੰਘ ਇੰਸਪੈਕਟਰ ਸੀ, ਦੋ ਹੌਲਦਾਰ ਤੇ ਇੱਕ ਕਾਂਸਟੇਬਲ, ਚਾਰ ਬੰਦਿਆਂ ਨੂੰ ਬਰਖਾਸਤ ਕਰਤਾ।
ਹੂੰ ਹੂੰ ਜੀ ਹੂੰ ਹੂੰ
ਹੁਣ ਦਾਨੇਵਾਲੀਆ ਸਾਹਿਬ ਗੱਲ ਇਹ ਹੈ ਵੀ ਫੇਰ ਇਹ ਮਤਲਬ ਵੀ ਬਰਖਾਸਤਗੀਆਂ ਵੀ ਹੋਈ ਜਾਂਦੀਆਂ, ਸਰਕਾਰ ਸਖਤ ਹੋਈ ਹੈ ਕਿ ਨਸ਼ਿਆਂ ਦਾ ਕਾਰੋਬਾਰ ਭਾਈ ਤੇ ਆ ਜਿਹੜਾ ਚਿੱਟੇ 'ਚ ਆਪਣਾ ਥੋੜਾ ਰੇਤੇ ਦਾ ਕਾਰੋਬਾਰ ਹੈ, ਇਸ ਮਾਮਲੇ 'ਚ ਜੇ ਕਿਸੇ ਨੇ ਕੁਝ ਕੀਤਾ ਤਾਂ ਅਸੀਂ ਰਗੜ ਦਿਆਂਗੇ।
ਜੀ, ਹੂੰ ਹੂੰ
ਇਹ ਫਿਰ police ਨੂੰ ਹੌਸਲਾ ਕਿਵੇਂ ਹੁੰਦਾ ਪੈਸੇ ਲੈਣ ਦਾ? ਸਵਾਲ ਇਹ ਹੈ।
ਇਹ ਵੀ ਤਾਂ ਬੜੀ ਹੈਰਾਨੀ ਦੀ ਗੱਲ ਹੈ। ਆ ਹੁਣ ਇੱਕ ਮੋਗੇ ਤੋਂ ਵੀ ਆ ਗਿਆ, ਉਹ ਵੀ ਨਸ਼ੇ ਵਾਲੀ ਬੀਬੀ ਤੋਂ ਫੜੇ ਸੀ, ਕੋਈ ਢਾਈ ਲੱਖ ਘਰੋਂ ਬਰਾਮਦ ਹੋਏ, ਦਸ ਗਿਆਰਾਂ ਹਜ਼ਾਰ ਕਾਗਜ਼ਾਂ 'ਚ ਪਾਤਾ, ਬਾਕੀ ਦਾ ਬਤਾਓ ਵੀ ਸਸਪੈਂਡ ਕੀਤਾ ਉੱਥੇ,
ਨਹੀਂ, ਉਹ ਵੀ ਮੇਰੇ ਖਿਆਲ ਡਿਸਮਿਸ ਅਰੈਸਟ ਹੋ ਗਿਆ ਤਾਂ ਉਹਦੇ ਤੇ ਉਹ ਅਰੈਸਟ ਹੋ ਗਿਆ, ਉਹ ਤਾਂ ਵਾਧਾ ਹੋ ਗਿਆ ਨਾ, ਜੇ ਨਵਾਂ ਹੋਰ ਉਹ ਅਰੈਸਟ ਹੋ ਗਿਆ।
ਅਰੈਸਟ ਕਰ ਲਿਆ। ਹਾਂ ਹਾਂ
ਹੁਣ ਇਹ ਦੋ ਹੋ ਗਏ, ਇੱਕ ਸਮਝ ਲਓ ਵੀ ਮਾਝੇ ਦਾ ਹੋ ਗਿਆ ਤੇ ਇੱਕ ਮਾਲਵੇ ਮਾਲਵੇ ਦਾ ਹੋ ਗਿਆ, ਦੋ ਹੋ ਗਏ।
ਹਾਂ ਜੀ, ਇੱਕ ਮਾਲਵੇ ਵਾਲਾ ਹੋ ਗਿਆ
ਹੁਣ ਸਵਾਲ ਇਹ ਹੈ ਕਿ ਜਦੋਂ ਇੰਨੀ ਸਖਤੀ ਹੋਵੇ ਤੇ ਫਿਰ ਇਹਨਾਂ ਦੇ ਖਿਲਾਫ ਇਹ ਕਾਰਵਾਈ ਹੁੰਦੀ ਕਿਉਂ ਹੈ?
ਜੀ।
ਇੱਥੇ ਨਾ ਆਪਣੇ ਇੱਕ ਚੌਕੀ ਹੁੰਦੀ ਤਲਵੰਡੀ ਥਾਣੇ ਦੇ ਵਿੱਚ, ਸਿੰਘੋ ਚੌਕੀ।
ਜੀ ਅੱਛਾ ਜੀ।
ਸਿੰਘੋ ਚੌਕੀ ਇੱਕ ਏਐਸਆਈ ਲੱਗਿਆ ਹੋਇਆ, ਤੇ ਉਹ ਏਐਸਆਈ ਬਹੁਤ ਪੜਿਆ ਹੋਇਆ ਸੀ।
ਅੱਛਾ ਜੀ।
ਉਹਨੇ ਜੀ ਦੋ ਤਿੰਨ ਐਮਏ ਕੀਤੀਆਂ ਹੋਈਆਂ ਸੀ ਉਸ ਵੇਲੇ, ਹੁਣ ਤਾਂ ਮੇਰਾ ਖਿਆਲ ਉਦੋਂ ਵੀ ਬਾਹਲੀਆਂ ਕਰ ਗਿਆ ਐਮਏ ਆਪਣੀ ਪੰਜਾਬੀ, ਪੰਜਾਬੀ ਪੋਲਿਟਿਕਸ, ਐਵੇਂ ਨਹੀਂ, ਇਹਨੇ ਇਹਨੇ ਚ ਐਮਏ ਕੀਤੀਆਂ ਹੋਈਆਂ ਸੀ, ਅਕੈਡਮਿਕ ਐਮਏ ਕੀਤੀ, ਹਾਂਜੀ, ਡਿਗਰੀ ਉਹਦੇ ਕੋਲ ਸੀ, ਪੋਸਟ ਗ੍ਰੈਜੂਏਸ਼ਨ।
ਹੂੰ ਅੱਛਾ, ਕਾਹਦੀ ਐਮਏ ਸੀ ਉਹ? ਅੱਛਾ, ਮੈਂ ਕਿਹਾ ਕਿਤੇ ਹੋਰ। ਅੱਛਾ ਜੀ, ਅਕੈਡਮਿਕ। ਅੱਛਾ
ਉਹਨੂੰ ਜੀ ਵੀ ਉਹ ਕਿਸ ਤੋਂ ਪੈਸੇ ਲੈਂਦਾ ਸੀ ਤੇ ਉਹਨੂੰ ਵਿਜੀਲੈਂਸ ਵਾਲਿਆਂ ਨੇ ਫੜ ਲਿਆ।
ਹੂੰ ਹੂੰ
ਫੜ ਕੇ ਜੀ ਉਹਨੂੰ ਥਾਣੇ ਲਿਆਂਦਾ ਤਲਵੰਡੀ। ਤਲਵੰਡੀ ਉਹਨਾਂ ਦੇ ਵਿੱਚ ਐਸਐਚਓ ਲੱਗਿਆ ਸੀ ਆਪਣਾ ਬਾਖੁਕਾਰ ਇੱਕ, ਤੁਹਾਡੇ ਏਰੀਏ 'ਚ ਹੀ ਰਹਿੰਦਾ ਹੀ ਹੈ, ਬਲਵੀਰ ਸਿੰਘ ਗਰੇਵਾਲ।
ਜੀ, ਹੂੰ ਹੂੰ
ਉਹ ਉਹਨੂੰ ਕਹਿੰਦਾ, ਉਹ ਭਲਿਆ ਮਾਨਸਾ ਤੂੰ ਆਹ ਕੀ ਕੀਤੀ?
ਤੂੰ ਇੰਨਾ ਪੜ੍ਹਿਆ ਲਿਖਿਆ ਬੰਦਾ ਯਾਰ, ਇੰਨਾ ਸਿਆਣਾ ਬੰਦਾ, ਤੂੰ ਕਾਹਨੂੰ ਪੈਸੇ ਲੈਣੇ ਸੀ, ਹੁਣ ਤੂੰ ਕੀ ਕਰੇਂਗਾ? ਤੇਰੇ ਤੇ ਕਹਿੰਦਾ ਵਿਜੀਲੈਂਸ ਵਾਲੇ ਨੇ ਕੇਸ ਬਣਾਤਾ।
ਹੂੰ।
ਹੱਸ ਕੇ ਕਹਿੰਦਾ ਇਹਦਾ ਕੀ ਹੈ ਜੀ, ਛੇ ਮਹੀਨੇ ਸਮਝ ਲਾਂਗੇ ਪੈਸੇ ਨਹੀਂ ਲਏ, ਆਪਾਂ ਨਹੀਂ ਲੈਂਦੇ।
ਨਹੀਂ ਲਏ,
ਕਹਿੰਦਾ ਵੀ ਆਹੀ ਹੈ, ਹੋਰ ਤਾਂ ਕੀ ਹੋਣਾ, ਕਿਉਂਕਿ ਉਹਨੂੰ ਪਤਾ ਸੀ ਛੁੱਟ ਤਾਂ ਆਪਾਂ ਜਾਣਾ ਹੀ ਹੈ, ਆਹ ਆਪਣਾ ਹਿਸਾਬ ਕਿਤਾਬ ਇਹ ਹੈ।
ਹਾਂ, ਛੁੱਟ ਤਾਂ ਆਪਾਂ ਜਾਣਾ ਹੀ, ਰਾਜੀਨਾਮਾ ਹੋ ਹੀ ਜਾਣਾ।
ਕਿਉਂਕਿ police ਦੇ ਖਿਲਾਫ ਜਿਹੜਾ ਹੈਗਾ ਤੇਰੇ ਮੇਰੇ ਤਾਂ ਦਿੰਦੇ ਆ ਪਰਚੇ ਮਿੰਟਾਂ 'ਚ, ਤੇ ਉੱਤੇ ਚੂੜੀਆਂ ਦਿੰਦੇ ਆ ਕੱਸ ਕੇ ਕਿ ਪੁੱਤ ਮੇਰਾ ਇਹ ਪਾਣੀ ਪੀਣ ਜੋਗਰਾ ਨਾ ਰਵੇ, ਤੇ ਜਿੱਥੇ ਆਪਦੇ ਹੁੰਦੇ ਉਹਦੇ ਪ੍ਰਤੀ ਨਜ਼ਰ ਗਏ।
ਖਾਸ। ਹੂੰ ਹੂੰ।
ਹੁਣ ਮੈਂ ਇੱਥੇ ਫਿਰ ਕਹੂੰਗਾ, ਅੱਜ ਕਹਿਣਗੇ ਸਾਡੇ ਸਰੋਤੇ ਵੀ ਵੀ ਇਹਨਾਂ ਨੇ police ਤੇ ਚਾੜਿਆ ਹੋਇਆ ਸਾਰਾ ਪਟਾ, ਪਰ ਕਰੀਏ ਕੀ, ਮੂਹਰੇ ਆ ਜਾਂਦੀ ਹੈ।
ਜੀ। ਹੂੰ ਹੂੰ।
ਤੁਹਾਡੇ ਯਾਦ ਹੋਣਾ ਇੱਕ ਵਾਰੀ capt amrinder singh ਜਿਹੜੀ ਉਹ ਜਾਂਦੇ ਸੀਗੇ ਫਰੀਡਮ ਫਾਈਟਰਸ ਦੀ ਯਾਦਗਾਰ ਬਣਾਈ ਵੀ ਹੈ ਕਪੂਰਥਲੇ, ਹੈਲੀਕਾਪਟਰ ਤੇ ਜਾਂਦੇ ਸੀ, ਤੇ ਜਦੋਂ ਉਹ ਟੱਪੇ ਦਰਿਆ ਦੇ ਉੱਤੋਂ ਦੀ ਫਿਲੌਰ ਦੇ ਕੋਲੇ ਤੇ ਤੁਹਾਡੇ ਆਪਣੇ ਲੁਧਿਆਣੇ ਦੇ ਤੇ ਇਹਦੇ ਫਿਲੌਰ ਦੇ ਵਿਚਕਾਰ ਜੇ, ਉਹਨਾਂ ਨੇ ਦੇਖਿਆ ਵੀ ਗੱਡੀਆਂ ਵੱਡੀਆਂ ਲੱਗੀਆਂ ਪਈਆਂ, ਮਾਈਨਿੰਗ ਹੁੰਦੀ ਹੈ।
ਕਪੂਰਥਲੇ, ਹਾਂਜੀ। ਹੂੰ ਹੂੰ। ਜੀ। ਹੂੰ ਹੂੰ।
capt amrinder singh ਨੇ ਉੱਥੋਂ ਹੀ ਉਹ ਤਸਵੀਰਾਂ ਜੀਆਂ ਖਿੱਚ ਕੇ ਤੇ ਉਹ ਟਵਿੱਟਰ ਟਵਿੱਟਰ ਤੇ ਪਾ ਦਿੱਤੀਆਂ।
ਹੂੰ ਹੂੰ।
ਟਵਿੱਟਰ ਤੇ ਪੈ ਗਈਆਂ, ਲਾ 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 ਹੋ ਗਈ ਜੀ, ਚੱਕੋ ਜੀ। ਉਹ ਫਿਰ ਜਿਹੜਾ ਸੀ ਤੁਹਾਡੇ ਵਰਗੇ ਮੇਰੇ ਵਰਗੇ ਦੇ ਜੇ ਕੋਈ ਗੱਡਾ ਖੜਾ ਹੈ ਤੇ ਉਹ ਵੀ ਲੈ ਕੇ ਅੰਦਰ ਵੜ ਗਏ, ਜੋ ਕਰਕੇ ਵਾਹ ਕਰਕੇ।
ਜੀ।
ਉਦੋਂ ਬਾਅਦ ਸਿਲਸਿਲਾ ਫੇਰ ਹੋਈ ਗਿਆ। ਇੱਕ ਪਿੰਡ ਦਾ ਕਿਸੇ ਦਾ ਵੀ ਸਿੱਧਵਾਂ ਬੇਟ ਇਲਾਕੇ ਦੇ ਵਿੱਚ ਸਰਪੰਚ ਸੀ, ਉਹਦੇ ਇਲਾਕੇ ਦੇ ਵਿੱਚ ਉਹਦੇ ਪਿੰਡ ਦੇ ਵਿੱਚ ਵੀ ਨਜਾਇਜ਼ ਮਾਈਨਿੰਗ ਹੁੰਦੀ ਸੀ, ਤੇ ਸਰਪੰਚ ਨੇ ਐਸਐਚਓ ਸਾਹਿਬ ਨੂੰ ਲਾ ਲਿਆ ਫੋਨ ਵੀ ਭਾਈ ਸਤਿ ਸ੍ਰੀ ਅਕਾਲ ਜੀ, ਸਾਡੇ ਮਾਈਨਿੰਗ ਹੁੰਦੀ ਹੈ।
ਹੂੰ ਹੂੰ। ਜੀ। ਫੋਨ। ਹੂੰ ਹੂੰ।
ਤੇ ਉਹਨੇ ਫਿਰ ਪੁੱਛਿਆ ਹੀ ਨਹੀਂ ਵੀ ਤੂੰ ਹੁੰਦਾ ਕੌਣ ਹੈ। ਉਹਦੇ ਐਸਐਚਓ ਲੱਗ ਗਿਆ ਜਿਹਨੂੰ ਗਾਲਾਂ ਕੱਢਣ, ਤੂੰ ਹੁੰਦਾ ਕੌਣ ਹੈ?
ਜੀ। ਹੂੰ ਹੂੰ।
ਉਹ ਕਹਿੰਦਾ ਜੀ ਮੈਂ ਸਾਡੀ ਸਰਕਾਰ ਦਾ ਜਿਹੜਾ capt amrinder singh. ਉਹ ਕਹਿੰਦਾ ਤੂੰ ਹੁੰਦਾ ਕੌਣ? ਉਹਨੂੰ ਦੇ ਮਤਲਬ ਉਹਦੀ ਛੱਡੇ ਹੀ ਕੱਖ ਨਹੀਂ, ਧੀ ਭੈਣ ਉਹਦੀ ਇੱਕ ਕਰਤੀ ਉਹਨੇ ਜੀ, ਉਹ ਪਾਤੀ ਵਾਇਰਲ ਕਰਤੀ ਆਡੀਓ ਜਿਹੜੀ ਰਿਕਾਰਡਿੰਗ ਤੇ ਲੱਗੀ ਹੋਈ ਸੀ, ਆਡੀਓ ਵਾਇਰਲ ਕਰਤੀ।
ਜੀ। ਹੂੰ ਹੂੰ। ਜੀ।
ਤੇ ਢੋਕੇ ਸਾਹਿਬ ਹੁੰਦੇ ਸੀ, ਆਰ ਐਨ ਢੋਕੇ ਸਾਹਿਬ ਕਮਿਸ਼ਨਰ ਲੁਧਿਆਣਾ ਦੇ, ਉਹਨਾਂ ਨੇ ਜੀ ਉਹਨੂੰ ਸਸਪੈਂਡ ਕਰਤਾ।
ਕਮਿਸ਼ਨਰ ਸੀਗੇ ਲੁਧਿਆਣੇ ਦੇ। ਹਾਂ ਹਾਂ।
ਚੰਡੀਗੜ੍ਹੋਂ ਹੁਕਮ ਆ ਗਿਆ ਨਹੀਂ ਇਹ ਜਿਹੇ ਬੰਦੇ ਨੂੰ ਸਸਪੈਂਡ ਕਰਨ ਜੀ, ਇਹਨੂੰ ਡਿਸਮਿਸ ਕਰ ਦਿਓ।
ਡਿਸਮਿਸ ਕਰ ਦਿਓ।
ਫਿਰ ਉਹਨੂੰ ਮਿਹਰਬਾਨ ਥਾਣੇਦਾਰ ਸਿੱਧਵਾਂ ਬੇਟ ਦੇ ਇਲਾਕੇ 'ਚ ਹੀ ਆ ਗਿਆ ਨਾ।
ਮਿਹਰਬਾਨ ਥਾਣੇ ਦਾ ਸੀਗਾ ਉਹ ਮੈਨੂੰ। ਇੱਧਰ ਆ ਗਿਆ ਜੀ ਮਿਹਰਬਾਨ, ਸਿੱਧਵਾਂ ਬੇਟ ਦੀ ਆ ਗਿਆ ਜੀ ਇਹ। ਜਦੋਂ ਮਾਛੀਵਾੜੇ ਨੂੰ ਜਾਂਦੇ ਆ ਨਾ ਆਪਣੇ ਲੁਧਿਆਣੇ ਤੋਂ, ਇਹ ਰਾਹੋਂ ਰੋਡ ਦੇ ਉੱਤੇ ਮਿਹਰਬਾਨ ਆ ਜਾਂਦਾ ਜੀ ਉੱਥੋਂ ਦਾ।
ਅੱਛਾ ਚਲੋ, ਉਹ ਜੀ ਉਹ ਕਹਿੰਦੇ ਜੀ ਇਹਨੂੰ ਡਿਸਮਿਸ ਕਰੋ।
ਹੂੰ ਹੂੰ ਜੀ।
ਕਹਿੰਦੇ ਲਓ ਜੀ ਡਿਸਮਿਸ ਕਰ ਦਿੰਦੇ। ਉਹਨਾਂ ਨੇ ਜੀ ਡਿਸਮਿਸ ਕਰਤਾ। ਡਿਸਮਿਸ ਕਰਨ ਤੋਂ ਬਾਅਦ ਜੀ ਲੋਕ ਤਾਂ ਇਹ ਸੋਚੀ ਜਾਂਦੇ ਵੀ ਡਿਸਮਿਸ ਕਰਤਾ, ਤੇ ਉਹ ਵਰਦੀ ਪਾ ਕੇ ਬਠਿੰਡੇ ਦੀਆਂ ਸੜਕਾਂ ਤੇ ਤੁਰਿਆ ਫਿਰਦਾ, ਸਟਾਰ ਵੀ ਤਿੰਨ ਲੱਗੇ ਐ, ਬਠਿੰਡੇ ਆ ਗਿਆ।
ਹੂੰ ਹੂੰ। ਜੀ। ਅੱਛਾ, ਬਠਿੰਡੇ ਆ ਗਿਆ ਹੁਣ।
ਉਹ ਕਹਿੰਦੇ ਵੀ ਕੀ ਗੱਲ ਤੂੰ ਆ ਗਿਆ? ਜਰਨੈਲ ਸਿੰਘ ਆਉਂਦਾ ਨਾ, ਵੀ ਜਰਨੈਲ ਸਿੰਘ ਤੂੰ ਇੱਥੇ ਕਿਵੇਂ ਆ ਗਿਆ?
ਹੂੰ ਹੂੰ।
ਕਹਿੰਦਾ ਜੀ ਆਪਾਂ ਫਿਰ ਅਪੀਲ ਪਾਤੀ ਸੀ, ਆਪਾਂ ਨੂੰ ਤਾਹਾਂ ਤੋਂ ਬਹਾਲ ਕਰਤਾ।
ਜੀ।
ਸੋ ਜਿਵੇਂ ਉਹਨੇ ਸਿੰਗੋ ਵਾਲੇ ਥਾਣੇਦਾਰ ਨੇ ਕਹਿਤਾ ਸੀ ਵੀ ਸਮਝ ਲਾਂਗੇ ਛੇ ਮਹੀਨੇ ਪੈਸੇ ਨਹੀਂ ਲਏ, ਉਵੇਂ ਜਿਵੇਂ ਇਹ ਵੀ ਸਮਝ ਲੈਂਦੇ ਵੀ ਕਿੱਡੀ ਕੁ ਵੱਡੀ ਗੱਲ ਅੱਜ ਡਿਸਮਿਸ ਕਰਤਾ, ਕੱਲ ਨੂੰ ਆਪਾਂ ਅਪੀਲ ਪਾ ਦਿਆਂਗੇ, ਉਦੋਂ ਤਾਂ ਬੈਠੇ ਹੀ ਉਹੀ ਜਿਹੀ, ਤੇ ਫਿਰ ਸਮਝ ਲਾਂਗੇ ਵੀ ਸਾਲ ਆਪਾਂ ਨਹੀਂ ਲਏ, ਜਿਹੜੇ ਮਤਲਬ ਉਧਰ ਉਧਰ ਭੇਟਾ ਚਾੜ ਦਿਆਂਗੇ, ਉਹ ਫਿਰ ਬਹਾਲ ਕਰ ਦੇਣਗੇ, ਸਿਲਸਿਲਾ ਫਿਰ ਉਹੀ ਜਾ।
ਹੂੰ ਹੂੰ। ਜੀ। ਹੂੰ ਹੂੰ। ਜੀ।
ਇਹ ਤਾਂ ਚਾਹੀਦਾ ਇਹ ਹੈ ਕਿ ਜਿਹੜਾ ਇੱਕ ਵਾਰੀ ਇਸ ਤਰ੍ਹਾਂ ਇਹੋ ਜਿਹੇ ਮਾਮਲੇ 'ਚ ਆ ਗਿਆ ਉਹਨੂੰ ਫਿਰ ਬਚਣ ਨੂੰ ਕੋਈ ਥਾਂ ਨਾ ਹੋਵੇ, ਜੇ ਤਾਂ ਫੇਰ ਤਾਂ ਭਾਵੇਂ ਹੋ ਜੇ।
ਹੂੰ ਹੂੰ। ਬਸ ਫੇਰ ਤਾਂ ਜਿਵੇਂ ਉਹ ਕਹਿੰਦੇ ਜਿਵੇਂ ਚੱਕੀ ਦੇ ਪੁੜਾਂ ਦੇ ਵਿੱਚ ਆ ਜੇ ਨਾ ਤੇ ਆਟਾ ਬਣ ਕੇ ਨਿਕਲੇ, ਫੇਰ ਤਾਂ ਗੱਲ ਬਣੂਗੀ।
ਹਾਂਜੀ ਹਾਂ
ਢਿੱਲੋਂ ਸਾਹਿਬ, ਉਹ ਨਹੀਂ ਬਣਨਗੀ।
ਹਾਂਜੀ ਹਾਂਜੀ, ਮੂੰਹ ਨਹੀਂ ਬਣਨੀ।
ਐਂ ਤਾਂ ਬੜੇ ਜਿਹੜੇ ਹੈਗੇ ਪੈਸਾ ਖਾ ਜਾਂਦੇ ਆ, ਸਾਰਾ ਕੁਝ ਕਰ ਜਾਂਦੇ ਆ।